ਮੰਚ ਉੱਤੇ ਸੁਸ਼ੋਭਿਤ ਸਾਡੇ ਸਨਮਾਨਯੋਗ ਮਹਿਮਾਨ, ਸਾਹਮਣੇ ਬੈਠੇ ਸਰੋਤਾਗਣੋਂ, ਪ੍ਰੇਮ ਨਾਲ ਮੇਰੀ ਸਤਿ ਸ੍ਰੀ ਅਕਾਲ ਕਬੂਲ ਕਰੋ। ਮੈਂ ਜਸਵੰਤ ਜ਼ਫਰ ਜੀ ਦੀ ਸ਼ਾਇਰੀ ਦਾ ਤਾਂ ਕਾਇਲ ਹਾਂ ਹੀ ਹਾਂ, ਲੇਕਿਨ ਇਹਨਾਂ ਦੀ ਵਿਉਂਤਬੰਦੀ ਦਾ ਵੀ ਅੱਜ ਕਾਇਲ ਇਸ ਲਈ ਹੋਇਆ ਕਿ ਮੈਨੂੰ ਗਿਆਰਾਂ ਵਜੇ ਸੱਦਾ ਮਿਲਿਆ ਸੀ, ਮੈਂ ਗਿਆਰਾਂ ਵਜੇ ਪਹੁੰਚ ਗਿਆ। ਮੈਨੂੰ ਤਿੰਨ ਵਜੇ ਆਉਣਾ ਚਾਹੀਦਾ ਸੀ, ਜ਼ਫਰ ਸਾਹਿਬ ਦੋ ਵਜੇ ਆਏ, ਠੀਕ ਹੀ ਆਏ। ਦੂਜਾ, ਮੈਂ ਬਾਰ-ਬਾਰ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦਾ ਰਿਹਾ ਕਿ ਤੁਸੀਂ ਇੰਨੇ ਜ਼ਬਤ 'ਚ ਇੰਨਾ ਲੰਮਾ ਸਮਾਂ ਬੈਠੇ ਰਹਿ ਸਕਦੇ ਹੋ। ਇੰਨੇ ਤਸੀਹੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਕੋਈ ਝੱਲਦਾ ਨਹੀਂ ਆਮ ਤੌਰ 'ਤੇ। ਇੰਨੀ ਸਖਤੀ ਤੁਸੀਂ ਆਪਣੇ ਆਪ 'ਤੇ ਕੀਤੀ, ਮੈਂ ਤੁਹਾਡੇ ਅੱਗੇ ਮੱਥਾ ਟੇਕਦਾ। ਮੈਂ ਸੈਮੀਨਾਰ ਕਰਨਾ ਸੀ ਪੰਜਾਬੀ ਯੂਨੀਵਰਸਿਟੀ 'ਚ, ਸੰਸਕ੍ਰਿਤ ਦੀ ਇੱਕ ਵਿਦਵਾਨ, ਹਿੰਦੂਇਜ਼ਮ ਦੀ ਪ੍ਰੋਫੈਸਰ, ਫੋਨ ਕੀਤਾ, ਜੀ ਮੇਰਾ ਸੈਮੀਨਾਰ ਹੈ, ਤੁਸੀਂ ਹਾਜ਼ਰ ਹੋਵੋ ਜ਼ਰੂਰ, ਮੈਂ ਬੜੇ ਮਾਣ ਨਾਲ ਤੁਹਾਨੂੰ ਸੱਦਾ ਦੇ ਰਿਹਾ। ਉਹ ਮੈਡਮ ਕਹਿੰਦੇ ਆ ਤੋ ਜਾਊਂਗੀ, ਲੇਕਿਨ ਇਹ ਬਤਾਓ ਉਤਪੀੜਨ ਸ਼ੁਲਕ ਮਿਲੇਗਾ? ਮੈਨੂੰ ਪਤਾ ਨਹੀਂ ਸੀ, ਮੈਂ ਕਿਹਾ ਮਿਲੇਗਾ ਮਿਲੇਗਾ। ਉਹ ਮੈਂ ਪ੍ਰੋਫੈਸਰ ਸੰਸਕ੍ਰਿਤ ਦੇ ਨੂੰ ਪੁੱਛਿਆ, ਜੀ ਉਤਪੀੜਨ ਸ਼ੁਲਕ ਮੰਗਿਆ ਮੈਡਮ ਨੇ, ਉਹ ਕੀ ਹੁੰਦਾ? ਉਹ ਕਹਿੰਦੇ ਜੀ ਟੌਰਚਰ ਅਲਾਉਂਸ ਹੁੰਦਾ ਹੈ, ਟੌਰਚਰ ਅਲਾਉਂਸ ਹੁੰਦਾ। ਤੋ ਤੁਸੀਂ ਟੌਰਚਰ ਅਲਾਉਂਸ ਲਿਆ ਨਹੀਂ, ਮੁਫਤ ਦੇ ਵਿੱਚ ਹੀ ਆਪਣੇ ਆਪ ਨੂੰ ਕਸ਼ਟ 'ਚ ਪਾਇਆ, ਇਸ ਕਰਕੇ ਤੁਸੀਂ ਧੰਨ ਹੋ। ਪਤਾ ਨਹੀਂ ਲੱਗਦਾ ਸੀ ਵੀ ਕਿੱਥੋਂ ਸ਼ੁਰੂ ਕਰੀਏ। ਗੁਰਦੁਆਰਾ ਪ੍ਰਬੰਧਕਾਂ ਨੇ ਇੱਕ ਵਿਦਵਾਨ ਨੂੰ ਸੱਦ ਲਿਆ। ਵਿਦਵਾਨ ਤੁਹਾਨੂੰ ਪਤਾ ਹੀ ਹੈ ਵੀ ਜੇ ਵਿਦਵਾਨ ਹੈ ਤਾਂ ਭਾਸ਼ਣ ਛੋਟਾ ਹੋ ਨਹੀਂ ਸਕਦਾ ਉਹਦਾ। ਲੰਮਾ ਚੱਲਦਾ ਗਿਆ, ਨਿਆਣੇ ਰੌਲਾ ਪਾਉਣ ਲੱਗ ਗਏ। ਉਹ ਵਿਦਵਾਨ ਨੂੰ ਗੁੱਸਾ ਆਇਆ, ਕਹਿੰਦਾ ਬੀਬੀਓ ਤੁਸੀਂ ਆਪਣੇ ਬੱਚਿਆਂ ਨੂੰ ਚੁੱਪ ਨਹੀਂ ਕਰਾ ਸਕਦੀਆਂ? ਇੱਕ ਬੀਬੀ ਕਹਿੰਦੀ ਭਾਈ ਜੀ ਇਹ ਤਾਂ ਨਿਆਣੇ ਨੇ, ਬੇਅਕਲ ਨੇ, ਇਹ ਤਾਂ ਰੌਲਾ ਪਾਉਣਗੇ ਹੀ ਪਾਉਣਗੇ, ਤੂੰ ਸਿਆਣਾ ਬਿਆਣਾ ਹੋ ਕੇ ਪੜ੍ਹਿਆ ਲਿਖਿਆ ਹੋ ਕੇ ਰੌਲਾ ਪਾਉਣੋਂ ਨਹੀਂ ਹਟਦਾ, ਪਹਿਲਾਂ ਤੂੰ ਬੰਦ ਕਰ। ਕਵਿਤਾ ਦਾ ਮਾਹੌਲ ਬਣਿਆ ਹੈ, ਵਾਰਤਕ ਦਾ ਬਣਿਆ ਨਹੀਂ ਹੈ ਜੀ। ਦੇਖਦੇ ਹਾਂ ਜੇ ਬਣਿਆ ਤਾਂ ਬਣਾਵਾਂਗੇ। ਇਹ ਇਸ ਕਰਕੇ ਜਿਹੜਾ ਮਾਹੌਲ ਹੋਵੇ ਪਹਿਲਾਂ ਉਹਦੇ ਮੁਤਾਬਕ ਚੱਲਣਾ ਚਾਹੀਦਾ। ਇੱਕ ਦੋ ਸ਼ੇਰ ਸੁਣਾਊਂ ਤੁਹਾਨੂੰ। ਮੈਂ ਖੇਤ ਕੰਮਕਾਜ ਵਾਸਤੇ, ਖੇਤ ਦੀ ਸੰਭਾਲ ਵਾਸਤੇ ਨੌਕਰ ਰੱਖ ਲਿਆ। ਉਹਨਾਂ ਦਿਨਾਂ 'ਚ ਪਾਣੀ ਇੰਨੇ ਡੂੰਘੇ ਨਹੀਂ ਗਏ ਸੀ, ਪੀਟਰ ਇੰਜਣ ਪਾਣੀ ਕੰਮ ਦੇਈ ਜਾਂਦਾ ਸੀ, ਉਹ ਘਟ ਗਿਆ। ਮੇਰਾ ਨੌਕਰ ਮੈਨੂੰ ਕਹਿੰਦਾ ਸਰਦਾਰ ਜੀ ਕਾਲੇ ਤੇਲ ਵਾਲਾ ਇੰਜਣ ਲਾਓ ਤਾਂ ਕੰਮ ਚੱਲੂਗਾ। ਮੈਂ ਕਿਹਾ ਕਾਲੇ ਤੇਲ ਵਾਲਾ ਇੰਜਣ ਕੀ ਕਰੂਗਾ? ਉਹ ਕਹਿੰਦਾ ਇਹ ਤਾਂ ਮੈਨੂੰ ਪਤਾ ਨਹੀਂ, ਕਦੇ ਕਦੇ ਰਿਵਾਜ ਹੁੰਦਾ ਜਨਾਨੀਆਂ ਕਾਲੇ ਸੂਟ ਹੀ ਪਹਿਨੀ ਜਾਂਦੀਆਂ ਨੇ ਸਾਰੀਆਂ, ਅੱਜ ਕੱਲ੍ਹ ਕਾਲੇ ਤੇਲ ਦੇ ਇੰਜਣ ਚੱਲ ਰਹੇ ਨੇ। ਉਹ ਕਾਲੇ ਤੇਲ ਦਾ ਇੰਜਣ ਲਿਆਂਦਾ ਜੀ, ਬਾਕੀ ਉਹਨੇ ਪਾਣੀ ਪੂਰਾ ਕੱਢਣਾ ਸ਼ੁਰੂ ਕੀਤਾ।
ਦੋ ਸ਼ੇਰ ਸੁਣਾਵਾਂਗਾ ਤੁਹਾਨੂੰ। ਇੱਕ ਤਾਂ ਸਲਾਮ ਪ੍ਰਵਾਸੀ ਸਾਡੇ ਪੰਜਾਬੀਆਂ ਨੂੰ, ਜਿਹੜੇ ਉੱਥੇ ਬੈਠੇ ਵੀ ਸਾਡਾ ਖਿਆਲ ਰੱਖਦੇ ਨੇ, ਇੱਥੇ ਵੀ ਹਾਜ਼ਰ ਹੁੰਦੇ ਨੇ, ਜੋ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੰਦੇ ਆ ਉਹ ਝੱਲਦੇ ਨੇ। ਉਹਨਾਂ ਦੇ ਪ੍ਰਥਾਏ ਜਿਹੜਾ ਸ਼ੇਰ ਮੈਨੂੰ ਬਹੁਤ ਪਿਆਰਾ ਲੱਗਦਾ ਰਿਹਾ, ਅਕਸਰ ਕਦੀ ਕਦਾਈ ਗੁਣਗੁਣਾਉਂਦਾ ਰਹਿਣਾ, ਉਹ ਹੈ: ਕੱਸੀਆਂ ਸੂਏ ਟੱਪਦੇ ਗਏ ਸਮੁੰਦਰ ਟੱਪ, ਕੱਸੀਆਂ ਸੂਏ ਟੱਪਦੇ ਗਏ ਸਮੁੰਦਰ ਟੱਪ, ਜੇਡੀ ਵੱਡੀ ਛਾਲ ਸੀ ਓਡੀ ਵੱਡੀ ਸੱਟ। ਦੂਸਰਾ ਮੈਨੂੰ ਸ਼ੇਰ ਯਾਦ ਆਇਆ, ਅੰਮ੍ਰਿਤਾ ਪ੍ਰੀਤਮ ਦੀ ਤਸਵੀਰ ਮੇਰੇ ਸਾਹਮਣੇ ਲਟਕਦੀ ਹੈ, ਇਹਨੂੰ ਦੇਖ ਕੇ। guru nanak dev ji ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਆਪਾਂ ਐਤਕਾਂ ਮਨਾਇਆ, ਅਜੇ ਵੀ ਚੱਲ ਰਹੇ ਨੇ ਜਸ਼ਨ। ਮੈਂ ਗਿਆਰ੍ਹਵੀਂ 'ਚ ਸਾਂ ਜਦੋਂ ਪੰਜ ਸੌ ਸਾਲਾ ਪ੍ਰਕਾਸ਼ ਉਤਸਵ ਉੱਨੀ ਸੌ ਉਣਹੱਤਰ 'ਚ ਮਨਾਇਆ ਗਿਆ ਸੀ। ਉਦੋਂ ਦੀਆਂ ਇੱਕ ਦੋ ਗੱਲਾਂ ਤੁਹਾਨੂੰ ਸੁਣਾਉਂਗਾ। ਪਹਿਲਾਂ ਸ਼ੇਰ। guru nanak dev ji ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਬਹੁਤ ਵੱਡਾ ਕਵੀ ਦਰਬਾਰ ਆਯੋਜਿਤ ਕੀਤਾ ਗਿਆ ਮਹਿੰਦਰਾ ਕਾਲਜ ਪਟਿਆਲਾ, ਜਿਹਦੇ 'ਚ ਸ਼ਿਵ ਕੁਮਾਰ ਬਟਾਲਵੀ, ਬਿਸ਼ਨ ਸਿੰਘ ਉਪਾਸ਼ਕ, ਹਜ਼ਾਰਾ ਸਿੰਘ ਮੁਸਤਾਕ, ਅੰਮ੍ਰਿਤਾ ਪ੍ਰੀਤਮ, ਮੋਹਨ ਸਿੰਘ, ਨਾਮਵਰ ਸ਼ਾਇਰ ਵੱਡੇ ਤੋਂ ਵੱਡੇ। ਮੈਂ ਜਿਵੇਂ ਤੁਸੀਂ ਬੈਠੇ ਹੋ ਨਾ ਸਾਡੇ ਨਜ਼ਦੀਕ, ਇਸ ਤਰ੍ਹਾਂ ਇਹਨਾਂ ਸ਼ਾਇਰਾਂ ਦੇ ਸਾਹਮਣੇ ਬੈਠ ਕੇ ਇਹਨਾਂ ਨੂੰ ਸੁਣਿਆ ਤੇ ਇਹਨਾਂ ਨਾਲ ਗੱਲਾਂ ਕੀਤੀਆਂ, ਇਹਨਾਂ ਨੂੰ ਚਾਹ ਪਾਣੀ ਵੀ ਆਪਣੇ ਹੱਥੀਂ ਪਿਲਾਇਆ। ਤੋ ਮੋਹਨ ਸਿੰਘ ਦੀ ਵਾਰੀ ਆਈ। ਮੋਹਨ ਸਿੰਘ ਨੇ ਇੱਕ ਸਮਾਜਵਾਦੀ ਕਿਸਮ ਦੀ ਕਵਿਤਾ ਸੁਣਾਈ। ਉਦੋਂ ਰਿਵਾਜ ਬਹੁਤ ਜ਼ਿਆਦਾ ਸੀ, ਤੋ ਸਰੋਤੇ ਉਡੀਕ ਕਰਦੇ ਸਨ ਕੋਈ ਰਸਦਾਇਕ ਕਵਿਤਾ ਹੋਵੇ, ਗੀਤ ਹੋਵੇ। ਮੋਹਨ ਸਿੰਘ ਦਾ ਨਾਂ ਅੰਮ੍ਰਿਤਾ ਪ੍ਰੀਤਮ ਦੇ ਬਰਾਬਰ ਰੋਮਾਂਟਿਕ ਸ਼ਾਇਰ ਦਾ ਪ੍ਰਸਿੱਧ ਹੋਇਆ ਹੋਇਆ ਸੀ। ਅੰਮ੍ਰਿਤਾ ਜੀ ਸਟੇਜ ਤੇ ਬੈਠਿਆਂ ਮੋਹਨ ਸਿੰਘ ਨੂੰ ਕਹਿੰਦੇ, ਕਵੀ ਜੀ ਸਮਾਜਵਾਦ ਦੀ ਨਹੀਂ ਕਵਿਤਾ ਸੁਣਨੀ, ਇਹ ਤਾਂ ਸੁਣ ਲਈ ਜਿਹੜੀ ਸੁਣਾਈ ਹੈ, ਸਾਨੂੰ ਤਾਂ ਰੋਮਾਂਟਿਕ ਕਵਿਤਾ ਸੁਣਾਓ ਕੋਈ। ਸ਼ਾਇਰ ਮੋਹਨ ਸਿੰਘ ਨੇ ਇੱਕ ਸ਼ੇਰ ਸੁਣਾਇਆ ਜਿਹੜਾ ਮੈਨੂੰ ਯਾਦ ਹੈ ਹੁਣ ਤੱਕ। ਉਹ ਸ਼ੇਰ ਸੀ, ਪਰੀਏ ਨੀ ਪਰੀਏ, ਉਮਰਾਂ ਦੇ ਪੁਲਾਂ ਹੇਠੋਂ ਲੰਘ ਗਿਆ ਪਾਣੀ, ਰੇਤੜ ਵਿੱਚ ਕਿੰਜ ਤਰੀਏ। ਪਰੀਏ ਨੀ ਪਰੀਏ, ਪਰੀਏ ਨੀ ਪਰੀਏ, ਉਮਰਾਂ ਦਿਆਂ ਪੁਲਾਂ ਹੇਠੋਂ ਲੰਘ ਗਿਆ ਪਾਣੀ, ਰੇਤੜ ਵਿੱਚ ਕਿੰਜ ਤਰੀਏ। ਤੋ ਇਸ ਤਰ੍ਹਾਂ ਦੇ ਜਸ਼ਨ ਮਨਾਏ ਗਏ। ਜਦੋਂ ਮੈਂ ਆਪਣੇ ਸਰੋਤੇ ਨੂੰ ਦੱਸਾਂ, ਕਿਉਂ ਉਮਰ 'ਚ ਵੱਡਾ ਹੋਣ ਕਰਕੇ ਮੇਰੇ ਕੋਲ ਯਾਦਾਂ ਤੁਹਾਡੇ ਨਾਲੋਂ ਥੋੜ੍ਹੀਆਂ ਜਿਹੀਆਂ ਵੱਧ ਨੇ। ਇੱਕ ਲੇਖ ਪੰਜ ਸੌ ਸਾਲਾ ਪੁਰਬ ਤੇ ਉੱਨੀ ਸੌ ਉਣਹੱਤਰ 'ਚ ਪੰਜਾਬ ਸਰਕਾਰ ਨੇ ਭਾਸ਼ਾ ਵਿਭਾਗ ਵੱਲੋਂ ਛਪਵਾ ਕੇ ਇੱਕ ਲੱਖ ਦੀ ਗਿਣਤੀ 'ਚ ਵੰਡਿਆ ਸੀ। ਪੰਜਾਹ ਹਜ਼ਾਰ ਅੰਗਰੇਜ਼ੀ, ਪੰਜਾਹ ਹਜ਼ਾਰ ਪੰਜਾਬੀ। ਜਿਹਨੇ ਉਹ ਲੇਖ ਲਿਖਿਆ ਸੀ ਉਹ ਨਾ ਸਿੱਖ ਸਿੱਖ ਸੀ, ਨਾ ਸਿੱਖੀ ਦੀ ਉਹਨੂੰ ਜਾਣਕਾਰੀ ਸੀ, ਨਾ ਉਹਨੇ ਕਦੀ ਦਾਅਵਾ ਕੀਤਾ ਵੀ ਮੈਨੂੰ ਸਿੱਖੀ ਦਾ ਪਤਾ ਹੈ। ਉਸ ਲੇਖ ਦਾ ਪਹਿਲਾ ਪੈਰਾ ਜਿਹੜਾ ਉਹ ਤੁਹਾਨੂੰ ਸੁਣਾਉਣਾ ਤੇ ਇਹ ਦੱਸਦੇ ਹਾਂ ਕਿ ਇਹ ਲੇਖ ਬਲਵੰਤ ਗਾਰਗੀ ਦਾ ਲਿਖਿਆ ਹੋਇਆ ਸੀ।
ਬਲਵੰਤ ਗਾਰਗੀ ਨੇ ਅੰਗਰੇਜ਼ੀ ਦੀ ਐਮ ਏ ਲਾਹੌਰ ਪੰਜਾਬ ਯੂਨੀਵਰਸਿਟੀ ਤੋਂ ਕੀਤੀ ਸੀ ਤੇ ਪੀ ਐਚ ਡੀ ਹਿੰਦੁਸਤਾਨੀ ਰੰਗਮੰਚ ਤੇ ਅਮਰੀਕਾ ਤੋਂ। ਉਹ ਬਲਵੰਤ ਗਾਰਗੀ ਜਿਹੜਾ ਦਾਅਵਾ ਹੀ ਨਹੀਂ ਕਰਦਾ ਕਿ ਮੈਨੂੰ ਸਿੱਖੀ ਦਾ ਕੁਝ ਪਤਾ ਹੈ, ਉਹ ਇਹ ਲੇਖ ਲਿਖ ਰਿਹਾ ਹੈ। ਕਹਿੰਦਾ ਵੱਡੇ ਭਰਾ ਕੁਲਵੰਤ ਨੂੰ ਤੇ ਮੈਨੂੰ ਦੋਵਾਂ ਨੇ ਮਾਂ ਨੇ ਸਵਖਤੇ ਜਗਾਇਆ, ਇਸ਼ਨਾਨ ਕਰਵਾਇਆ। ਪਿੰਡ ਦੇ ਬਾਹਰ ਟਿੱਲੇ ਤੇ ਇੱਕ ਸਾਧੂ ਸੀ, ਉੱਥੇ ਜਾ ਕੇ ਮੱਥਾ ਟੇਕਿਆ। ਮਾਂ ਨੂੰ ਦੇਖ ਕੇ ਅਸੀਂ ਵੀ ਮੱਥਾ ਟੇਕਿਆ। ਮਾਂ ਕਹਿੰਦੀ, ਬਾਬਾ ਜੀ ਇੰਨੀ ਸੱਤਿਆ ਤਾਂ ਹੈ ਨਹੀਂ ਕਿ ਦੋਵਾਂ ਨੂੰ ਪੜ੍ਹਾਵਾਂ, ਦੋਵਾਂ ਚੋਂ ਇੱਕ ਨੂੰ ਪੜ੍ਹਾ ਸਕਦੀ ਹਾਂ। ਤੁਹਾਡੇ ਟਿੱਲੇ ਤੇ ਇਸ ਲਈ ਹਾਜ਼ਰ ਹੋਈ ਹਾਂ, ਇਹਨਾਂ ਦੋਵਾਂ ਚੋਂ ਕਿਹਦੇ ਢਿੱਡ 'ਚ ਚਾਰ ਅੱਖਰ ਪੈਣਗੇ ਉਹ ਤੁਸੀਂ ਦੱਸੋ। ਕਹਿੰਦਾ ਜੀ ਉਹ ਬੌਂਦਲਿਆ ਜਿਹਾ ਸਾਧ ਸੀ, ਸਾਡੇ ਵੱਲੋਂ ਉਹਨੇ ਦੇਖਿਆ ਵੀ ਨਹੀਂ ਹੈ, ਮੇਰੇ ਵੱਲ ਹੱਥ ਕਰ ਦਿੱਤਾ, ਕਹਿੰਦਾ ਇਹਨੂੰ ਪੜ੍ਹਾ ਦੇ। ਬਲਵੰਤ ਗਾਰਗੀ ਲਿਖਦਾ ਹੈ, ਜੇ ਮੇਰੇ ਭਰਾ ਕੁਲਵੰਤ ਵੱਲ ਹੱਥ ਕੀਤਾ ਹੁੰਦਾ ਤਾਂ ਮੈਂ ਬੁਢਲਾਡੇ ਆੜ੍ਹਤੀਆ ਹੋਣਾ ਸੀ ਹੁਣ। ਕਹਿੰਦਾ ਹੁਣ ਮੇਰਾ ਭਰਾ ਕੁਲਵੰਤ ਉੱਥੇ ਆੜ੍ਹਤੀ ਹੈ। ਉਹ ਕਹਿੰਦਾ ਕਿ ਕੁਲਵੰਤ ਨੂੰ ਤਾਂ ਛੱਡਿਆ ਘਰ ਤੇ ਮਾਂ ਮੈਨੂੰ ਗੁਰਦੁਆਰੇ ਛੱਡਿਆ ਜੀ। ਪਿੰਡ 'ਚ ਸਕੂਲ ਨਹੀਂ ਸੀ, ਗੁਰਦੁਆਰੇ ਦੇ ਵਿੱਚ ਹੀ ਬੱਚੇ ਪੜ੍ਹਦੇ ਹੁੰਦੇ ਸੀ। ਦੋ ਦਿਨ ਤਿੰਨ ਦਿਨ ਅਸੀਂ ਖੇਡਦੇ ਰਹੇ। ਮੈਂ ਬੱਚਿਆਂ ਨੂੰ ਪੁੱਛਿਆ ਵੀ ਇੱਥੇ ਪੜ੍ਹਾਊਗਾ ਕੌਣ? ਸਾਥੀ ਕਹਿੰਦੇ ਇਹ ਗੁਰਦੁਆਰਾ ਇੱਕ ਨਿਹੰਗ ਬਾਬਾ ਜੀ ਦਾ, ਉਹ ਬਹੁਤਾ ਦੌਰਿਆਂ ਤੇ ਰਹਿੰਦੇ ਨੇ, ਜਦੋਂ ਆਉਂਦੇ ਨੇ ਸੰਥਿਆ ਦੇ ਜਾਂਦੇ ਨੇ, ਫਿਰ ਚਲੇ ਜਾਂਦੇ ਨੇ, ਅਗਲੀ ਵਾਰੀ ਆਉਂਦੇ ਨੇ ਪੁਰਾਣੀ ਸੰਥਿਆ ਸੁਣ ਲੈਂਦੇ ਨੇ, ਨਵੀਂ ਸੰਥਿਆ ਦੇ ਜਾਂਦੇ ਨੇ। ਇੱਥੇ ਤਾਂ ਇਸ ਤਰ੍ਹਾਂ ਦੀ ਪੜ੍ਹਾਈ ਹੁੰਦੀ ਹੈ। ਠੀਕ ਹੈ, ਇੱਕ ਦਿਨ ਰੌਲਾ ਪੈ ਗਿਆ, ਬਾਬਾ ਜੀ ਆ ਗਏ, ਬਾਬਾ ਜੀ ਆ ਗਏ। ਬੱਚੇ ਕਤਾਰ 'ਚ ਖਲੋ ਗਏ। ਜਿੱਧਰੋਂ ਬਾਬਾ ਜੀ ਆ ਰਹੇ ਸੀ ਉੱਧਰ ਮੂੰਹ ਖੜ ਕੇ ਮੂੰਹ ਕਰਕੇ ਮੈਂ ਵੀ ਖਲੋ ਗਿਆ। ਮੈਂ ਦੇਖਿਆ ਸਰਪਟ ਘੋੜਾ ਦੌੜਾਈ, ਨੀਲੇ ਬਾਣੇ 'ਚ ਸਵਾਰ, ਹੱਥ 'ਚ ਨੇਜ਼ਾ, ਨਿਹੰਗ ਬਾਬਾ ਜੀ ਆ ਰਹੇ ਸਨ। ਸਾਡੇ ਨੇੜੇ ਆ ਕੇ ਘੋੜਾ ਰੁਕਿਆ। ਸਾਰੇ ਬੱਚਿਆਂ ਨੇ ਫਤਿਹ ਬੁਲਾਈ, ਕੱਲੇ ਕੱਲੇ ਬੱਚੇ ਵੱਲ ਦੇਖਿਆ, ਮੇਰੇ ਵੱਲ ਨੇਜ਼ੇ ਦੀ ਨੋਕ ਕਰਕੇ ਕਹਿਣ ਲੱਗੇ, ਤੂੰ ਕਿਹਨਾਂ ਦਾ ਮੁੰਡਾ ਹੈ ਬਈ? ਮੈਂ ਕਿਹਾ ਜੀ ਬਾਣੀਆਂ ਦਾ ਮੁੰਡਾ। ਮੈਨੂੰ ਕਹਿੰਦੇ ਖੇਡਣ ਆਉਂਦਾ ਹੁੰਦਾ ਇੱਥੇ? ਮੈਂ ਕਿਹਾ ਨਹੀਂ ਬਾਬਾ ਜੀ, ਪੜ੍ਹਨ ਆਉਂਦਾ ਹੁੰਦਾ। ਮੈਨੂੰ ਕਹਿੰਦੇ ਸੁਣਾ ਫਿਰ ਕੀ ਪੜ੍ਹਿਆ? ਮੈਂ ਕਿਹਾ ਬਾਬਾ ਜੀ ਸੰਥਿਆ ਤਾਂ ਤੁਸੀਂ ਹਾਲੇ ਦਿੱਤੀ ਨਹੀਂ, ਜਦੋਂ ਸੰਥਿਆ ਦੇਵੋਗੇ ਫਿਰ ਮੈਂ ਯਾਦ ਕਰੂੰਗਾ, ਉਹ ਤੋਂ ਬਾਅਦ ਸੁਣਾਉਂਗਾ। ਬਾਬਾ ਜੀ ਨੇ ਬਾਕੀ ਬੱਚਿਆਂ ਨੂੰ ਪਿੱਛੇ ਹਟਣ ਦਾ ਇਸ਼ਾਰਾ ਕੀਤਾ। ਘੋੜੇ ਤੇ ਬੈਠਿਆਂ ਬਿਠਾਇਆਂ ਜ਼ਮੀਨ ਉੱਪਰ ਨੇਜ਼ੇ ਦੀ ਨੋਕ ਨਾਲ ਪਹਿਲਾਂ ਏਕਾ ਵਾਹਿਆ, ਫਿਰ ਖੁੱਲੇ ਮੂੰਹ ਵਾਲਾ ਊੜਾ। ਮੈਨੂੰ ਕਹਿੰਦੇ ਆਖ ik oankar, ਮੱਥਾ ਟੇਕ। ਮੈਂ ਹੱਥ ਜੋੜ ਕੇ ik oankar ਆਖਿਆ, ਫਿਰ ਮੱਥਾ ਜ਼ਮੀਨ ਨੂੰ ਲਾਇਆ, ਫਿਰ ਖੜਾ ਹੋ ਗਿਆ। ਬਾਬਾ ਜੀ ਕਹਿੰਦੇ ਇਹ ਤੇਰਾ ਪਹਿਲਾ ਸਬਕ ਹੈ, ਇਹਨੂੰ ਯਾਦ ਰੱਖੀ। ਬਲਵੰਤ ਗਾਰਗੀ ਲਿਖਦਾ ਹੈ, ਮੇਰੀ ਜ਼ਿੰਦਗੀ ਦਾ ਪਹਿਲਾ ਸਬਕ ਇਹੀ ਸੀ, ਮੇਰੀ ਜ਼ਿੰਦਗੀ ਦਾ ਆਖਰੀ ਸਬਕ ਵੀ ਇਹੀ ਹੈ। ਮੇਰੀ ਬਾਕੀ ਦੀ ਵਿੱਦਿਆ ਇਹਨਾਂ ਦੋ ਸਬਕਾਂ ਦੇ ਵਿਚਕਾਰ ਵਿਚਕਾਰ ਹੈ।
ਮੇਰੀ ਜ਼ਿੰਦਗੀ ਦਾ ਪਹਿਲਾ ਸਬਕ ਵੀ ਇਹੀ, ਮੇਰੀ ਜ਼ਿੰਦਗੀ ਦਾ ਆਖਰੀ ਸਬਕ ਵੀ ਇਹੀ, ਮੇਰੀ ਬਾਕੀ ਦੀ ਵਿੱਦਿਆ ਇਹਨਾਂ ਦੋ ਸਬਕਾਂ ਦੇ ਵਿਚਕਾਰ ਵਿਚਕਾਰ ਹੈ। ਇੱਕ ਵਾਕ ਨਾਲ ਗਾਰਗੀ ਸਾਨੂੰ ਦੱਸ ਗਿਆ ਕਿ ਇਸ ਵਿੱਦਿਆ ਤੋਂ ਪਹਿਲਾਂ ਕੁਝ ਨਹੀਂ ਸੀ ਤੇ ਇਸ ਵਿੱਦਿਆ ਤੋਂ ਬਾਅਦ ਕੁਝ ਨਹੀਂ। ਅਗਲੀ ਗੱਲ ਕਹਿੰਦਾ, ਬਚਪਨ 'ਚ ਮੇਰੇ ਮਨ 'ਚ ਨਿਹੰਗ ਬਾਬਾ ਜੀ ਦੀ ਉਕਰੀ ਹੋਈ ਇਹ ਤਸਵੀਰ ਮਿਟਣੀ ਤਾਂ ਕੀ ਸੀ, ਧੁੰਦਲੀ ਵੀ ਨਹੀਂ ਹੋਈ। ਮੈਨੂੰ ਅਕਸਰ ਇਉਂ ਲੱਗਦਾ ਰਹਿੰਦਾ ਹੈ ਕਿ ਜਿੱਥੇ ਜ਼ਮੀਨ ਤੇ ਅਸਮਾਨ ਮਿਲਦੇ ਨੇ, ਉਥੋਂ ਘੋੜੇ ਤੇ ਸਵਾਰ ਨੀਲੇ ਬਾਣੇ 'ਚ ਹੱਥ 'ਚ ਨਿਸ਼ਾਨ ਸਾਹਿਬ ਫੜ ਕੇ ਕੋਈ ਆਏਗਾ, ਧਰਤੀ ਦੇ ਵਰਕੇ ਤੇ ਇੱਕ ਓੰਕਾਰ ਲਿਖੇਗਾ, ਸੰਸਾਰ ਮੱਥਾ ਟੇਕੇਗਾ ਤੇ ਇਹ ਸੰਸਾਰ ਦਾ ਸਬਕ ਹੋਏਗਾ। ਇਹ ਸਬਕ ਕਾਗਜ਼ਾਂ ਉੱਪਰ ਲਿਖਿਆ ਜਾਣ ਵਾਲਾ ਸਬਕ ਨਹੀਂ ਹੈ। ਪਹਿਲਾਂ ਤਾਂ ਦਿਲਾਂ ਤੇ ਲਿਖੀਦਾ, ਫੇਰ ਨਿਸ਼ਾਨ ਸਾਹਿਬ ਇਹਨੂੰ ਧਰਤੀ ਤੇ ਲਿਖੇਗਾ। ਦੂਸਰਾ ਜਿਹੜਾ ਵਾਕਿਆ ਤੁਹਾਨੂੰ ਮੈਂ ਸੁਣਾਉਣਾ, ਕਿਉਂਕਿ ਮਾਹੌਲ ਸ਼ਾਇਰਾਨਾ ਹੈ ਨਾ, ਇਸ ਕਰਕੇ ਆਪਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਸ਼ਾਇਰ ਬਹੁਤ ਵਧੀਆ ਸੀ ਸ਼ਿਵ ਕੁਮਾਰ ਬਟਾਲਵੀ। ਕੁਛ ਇੱਕ ਅੰਦਰ ਦੀਆਂ ਗੱਲਾਂ ਬਾਹਰ ਆਉਂਦੀਆਂ ਰਹਿੰਦੀਆਂ। ਉਹ ਕਹਿੰਦਾ ਹੁੰਦਾ ਸੀ ਕਿ ਮੇਰੇ ਮੇਜ਼ ਤੇ ਜੇ ਦਸਤਾ ਖਾਲੀ ਕਾਗਜ਼ਾਂ ਦਾ ਪਿਆ ਰਹੇ, ਸਫੈਦ ਕਾਗਜ਼ਾਂ ਦਾ, ਮੈਨੂੰ ਡਰ ਲੱਗਣ ਲੱਗ ਜਾਂਦਾ ਵੀ ਮੇਰੇ ਤੋਂ ਇਹਦਾ ਮਤਲਬ ਹੁਣ ਕਵਿਤਾ ਲਿਖ ਨਹੀਂ ਹੋਣੀ, ਇਹਦਾ ਮਤਲਬ ਮੇਰੇ ਚੋਂ ਸਿਰਜਣਾ ਜਾਂਦੀ ਰਹੀ। ਮੈਂ ਖਾਲੀ ਕਾਗਜ਼ਾਂ ਤੋਂ ਡਰ ਜਾਂਦਾ। ਫੇਰ ਮੈਂ ਕੀ ਕਰਦਾ, ਕਾਗਜ਼ਾਂ ਦੇ ਪੁਲੰਦੇ ਦੇ ਉੱਪਰ ਖੱਬੇ ਪਾਸੇ ਸਿਖਰ ਪੈਨ ਨਾਲ ਇੱਕ ਓੰਕਾਰ ਲਿਖ ਦਿੰਦਾ। ਫਿਰ ਮੈਨੂੰ ਡਰ ਲੱਗਣੋਂ ਹਟ ਜਾਂਦਾ, ਕਿਉਂਕਿ ਸੰਸਾਰ ਦੀ ਸਿਰਜਣਾ ਕਦੇ ਬੰਦ ਹੋ ਹੀ ਨਹੀਂ ਸਕਦੀ। ਤੀਸਰਾ ਵਾਕਿਆ, ਗੈਰ ਸਿੱਖਾਂ ਦੇ ਵਾਕਿਆ ਸੁਣਾ ਰਿਹਾ ਅੱਜ ਤੁਹਾਨੂੰ। ਅਫਜ਼ਲ ਅਹਿਸਨ ਰੰਧਾਵਾ। ਅਫਜ਼ਲ ਅਹਿਸਨ ਰੰਧਾਵਾ ਸਵਾ ਛੇ ਫੁੱਟ ਲੰਮਾ ਕੱਦਾਵਰ, ਪੰਜਾਬ ਹਾਈ ਕੋਰਟ ਲਾਹੌਰ ਦਾ ਨਾਮਵਰ ਵਕੀਲ, ਪੰਜਾਬੀ ਦਾ ਕਹਾਣੀਕਾਰ ਤੇ ਨਾਵਲਕਾਰ। ਉਹਦੇ ਨਾਵਲਾਂ ਦੇ ਹੀਰੋ ਸਾਰੇ ਦੇ ਸਾਰੇ ਸਿੱਖ ਤੇ ਸ਼ਾਨਦਾਰ ਸਿੱਖ। ਮੈਂ ਆਪਣੇ ਡਿਪਾਰਟਮੈਂਟ 'ਚ ਜਾ ਰਿਹਾ ਗੁਰੂ ਗੋਬਿੰਦ ਸਿੰਘ ਭਵਨ, ਸਕੂਟਰ ਸਟੈਂਡ ਤੇ ਲਾਇਆ ਤਾਂ ਦੇਖਿਆ ਵਾਈਸ ਚਾਂਸਲਰ ਦੇ ਦਫ਼ਤਰ ਦੇ ਸਾਹਮਣੇ ਜਿਹੜਾ ਘਾਹ ਦਾ ਲਾਨ ਹੈ ਵੱਡਾ, ਉਹਦੇ ਉੱਪਰ ਰੰਧਾਵਾ ਸਾਹਿਬ ਟਹਿਲ ਰਹੇ। ਮੈਂ ਉਹਨਾਂ ਕੋਲ ਚਲਾ ਗਿਆ, ਸਲਾਮ ਅਲੈਕੁਮ ਰੰਧਾਵਾ ਸਾਹਿਬ। ਮੈਨੂੰ ਜੱਫੀ 'ਚ ਲੈ ਕੇ ਕਹਿੰਦੇ, ਸਤਿ ਸ੍ਰੀ ਅਕਾਲ ਭਰਾ। ਮੈਂ ਕਿਹਾ ਜੀ ਆਹ ਮੇਰਾ ਡਿਪਾਰਟਮੈਂਟ ਹੈ ਗੁਰੂ ਗੋਬਿੰਦ ਸਿੰਘ ਭਵਨ, ਮੈਂ ਤੁਹਾਡਾ ਪਾਠਕ ਹਾਂ, ਮੈਂ ਤੁਹਾਡੀਆਂ ਸਾਰੀਆਂ ਲਿਖਤਾਂ ਪੜ੍ਹੀਆਂ ਹੋਈਆਂ। ਤੁਸੀਂ ਜੇ ਸਾਡੇ ਨਾਲ ਬੈਠ ਕੇ ਚਾਹ ਪੀ ਲਓ, ਅਸੀਂ ਫੋਟੋ ਖਿਚਵਾਵਾਂਗੇ, ਯਾਦ ਰੱਖਾਂਗੇ, ਦਿਖਾਇਆ ਕਰਾਂਗੇ ਆਪਣੇ ਵਿਦਿਆਰਥੀਆਂ ਨੂੰ। ਉਹ ਕਹਿਣ ਲੱਗੇ ਮੈਂ ਤਾਂ ਵਿਹਲਾ ਹੀ ਹਾਂ, ਕੱਲ੍ਹ ਕੰਮ ਕਾਜ ਨਿਬੇੜ ਲਏ ਸਾਰੇ, ਤਾਂਹੀਓ ਸੈਰ ਕਰਦਾ ਸੀ, ਚਲੋ ਚੱਲੀਏ। ਆ ਗਏ, ਬੈਠੇ, ਚਾਹ ਮੰਗਵਾ ਲਈ। ਮੈਂ ਪੁੱਛਿਆ ਕਿ ਤੁਸੀਂ ਸਿੱਖਾਂ ਨੂੰ ਪਿਆਰ ਕਿਵੇਂ ਕਰਨ ਲੱਗੇ ਸੀ ਤੇ ਕਦੋਂ ਕਰਨ ਲੱਗੇ ਸੀ, ਤੁਹਾਡੇ ਸਾਰੀਆਂ ਲਿਖਤਾਂ ਦੇ ਵਿੱਚੋਂ ਇਹ ਮੈਨੂੰ ਦਿਸਦਾ ਹੈ। ਉਹ ਕਹਿੰਦੇ ਮੈਂ ਸਿੱਖਾਂ ਨੂੰ ਪਿਆਰ ਕਿਉਂ ਨਾ ਕਰਾਂ, ਮੈਂ ਸਿੱਖ ਹਾਂ।
ਮੈਂ ਕਿਹਾ ਤੁਸੀਂ ਸਿੱਖ ਕਿਵੇਂ ਹੋ? ਉਹ ਕਹਿੰਦੇ ਤੁਸੀਂ ਜਨਮ ਸਾਖੀਆਂ ਦਾ ਪਾਠ ਕੀਤਾ ਕਦੀ? ਮੈਂ ਕਿਹਾ ਮੇਰੇ ਜਿੰਨਾ ਪਾਠ ਨਹੀਂ ਕੀਤਾ ਹੋਣਾ ਕਿਸੇ ਨੇ ਜਨਮ ਸਾਖੀਆਂ ਦਾ। ਕੀਤਾ ਇੱਕ ਵਾਰੀ ਨਹੀਂ, ਅਨੇਕ ਵਾਰ। ਕਹਿਣ ਲੱਗੇ ਜਨਮ ਸਾਖੀਆਂ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਇੱਕ ਮੁਰੀਦ ਦਾ ਜ਼ਿਕਰ ਆਉਂਦਾ, ਅਜਿੱਤਾ ਰੰਧਾਵਾ। ਮੈਂ ਕਿਹਾ ਬਿਲਕੁਲ ਆਉਂਦਾ ਜੀ। ਉਹ ਕਹਿੰਦੇ ਪੱਖੋਕੇ ਦਾ ਵਸਨੀਕ ਸੀ, ਜਿਹੜੀ ਇਹ ਕਰਤਾਰਪੁਰ ਦੀ ਧਰਤੀ ਹੈ ਮਹਾਰਾਜ ਦੇ ਚਰਨੀ ਉਹਨੇ ਲਵਾਈ ਸੀ, ਉਹ ਸਾਡਾ ਵਡੇਰਾ ਸੀ, ਮੇਰਾ ਪੜਦਾਦਾ ਸੀ ਉਹ। ਕਹਿਣ ਲੱਗੇ ਕਿ ਡੇਰਾ ਬਾਬਾ ਨਾਨਕ ਜਦੋਂ ਉਦਾਸੀਆਂ ਤੋਂ ਆਏ ਨਾ ਮਹਾਰਾਜ, ਉਦਾਸੀਆਂ ਸਮਾਪਤ ਕਰਨ ਦਾ ਐਲਾਨ ਕੀਤਾ, ਉਦਾਸੀਆਂ ਦਾ ਲਿਬਾਸ ਸਾਡੇ ਖੂਹ ਤੇ ਉਤਾਰਿਆ ਸੀ। ਸਾਡੇ ਬਾਬਾ ਜੀ ਅਜਿੱਤਾ ਰੰਧਾਵਾ ਦੁਨੀਆਦਾਰੀ ਦਾ ਲਿਬਾਸ ਲੈ ਕੇ ਆਏ ਸੀ, ਖਾਣਾ ਲੈ ਕੇ ਆਏ ਸੀ, ਮਹਾਰਾਜ ਦੇ ਚਰਨਾਂ 'ਚ ਰੱਖੀਆਂ ਸੀ ਇਹ ਭੇਟਾਂ। ਫੇਰ ਬੇਨਤੀ ਕੀਤੀ ਸੀ ਜੀ ਸਾਡੇ ਇਲਾਕੇ ਆਬਾਦ ਹੋ ਜਾਣਗੇ, ਤੁਸੀਂ ਇੱਥੇ ਵਸ ਜਾਓ। ਬਾਬਾ ਜੀ ਕਹਿੰਦੇ ਤੁਹਾਡੇ ਤੇ ਬੋਝ ਬਣਾਂਗੇ। ਸਾਡੇ ਪੜਦਾਦਾ ਜੀ ਅਜਿੱਤਾ ਰੰਧਾਵਾ ਕਹਿੰਦੇ ਬੋਝ ਨਹੀਂ ਮਹਾਰਾਜ, ਤੁਹਾਡੇ ਚਰਨਾਂ ਦੀ ਛੋਹ ਸਦਕਾ ਸਾਡੇ ਵੀਰਾਨ ਖੇਤ ਆਬਾਦ ਹੋ ਜਾਣਗੇ, ਅਸੀਂ ਕਿਸੇ ਤੇ ਅਹਿਸਾਨ ਨਹੀਂ ਕਰਦੇ, ਅਸੀਂ ਆਪਣੇ ਆਪ ਨੂੰ ਪਾਲ ਰਹੇ ਹਾਂ। ਤੋ ਅਜਿੱਤਾ ਰੰਧਾਵਾ ਜਿਨ੍ਹਾਂ ਦਾ ਵਡੇਰਾ ਸੀ ਅਫਜ਼ਲ ਹਸਨ ਰੰਧਾਵਾ, ਕਹਿੰਦੇ ਫਿਰ ਮੈਂ ਕਿਉਂ ਨਾ ਮਾਣ ਕਰਾਂ ਆਪਣੇ ਮੁਰਸ਼ਿਦਾਂ ਤੇ, ਤੇ ਕਿਉਂ ਨਾ ਪਿਆਰ ਕਰਾਂ ਸਿੱਖਾਂ ਨੂੰ। ਬਸ ਇੱਕ ਦੋ ਗੱਲਾਂ ਤੁਹਾਡੇ ਨਾਲ ਹੋਰ ਕਰਨੀਆਂ ਨੇ, ਅੱਜ ਅੱਜ ਸਮਾਂ ਨਹੀਂ, ਕਿਤੇ ਇੱਕ ਘੰਟਾ ਮੈਨੂੰ ਮਿਲੇਗਾ ਨਾ ਫਿਰ ਤੁਹਾਡੇ ਨਾਲ ਗੱਲਾਂ ਬਹੁਤ ਲੰਮੀਆਂ ਵਿਸਥਾਰ ਨਾਲ ਕਰਾਂਗੇ। ਬਸ ਮੈਨੂੰ ਇਹ ਆਖਿਆ ਸੀ ਪ੍ਰਬੰਧਕਾਂ ਨੇ ਕਿ ਪੰਜਾਬੀ ਦੀ ਵੀ ਇੱਕ ਅੱਧੀ ਗੱਲ ਕਰ ਲਿਓ। ਉਹ ਹੁਣ ਦੇਖੋ ਤੁਸੀਂ, ਇਹ ਕਹਿੰਦੇ ਵੀ ਪੰਜਾਬੀ ਨੂੰ ਲੋਕ ਛੱਡਦੇ ਜਾਂਦੇ ਨੇ, ਅੰਗਰੇਜ਼ੀ ਫੜਦੇ ਜਾਂਦੇ ਨੇ, ਤੇ ਆਪਾਂ ਕੀ ਕਰੀਏ? ਆਪਾਂ ਪੰਜਾਬੀ ਐ ਨਹੀਂ, ਉਪਦੇਸ਼ ਦੇਣ ਨਾਲ ਪੰਜਾਬੀ ਨਹੀਂ ਕਿਸੇ ਨੇ ਫੜਨੀ। ਪੰਜਾਬੀ ਜਦੋਂ ਰੁਜ਼ਗਾਰ ਦੀ ਬੋਲੀ ਬਣੇਗੀ ਨਾ, ਉਦੋਂ ਆਪਾਂ ਬਿਨਾਂ ਕਿਸੇ ਤੋਂ ਪੁੱਛੇ ਦੱਸੇ ਪੰਜਾਬੀ ਪੜ੍ਹਨ ਲੱਗ ਜਾਂਗੇ। ਤੁਸੀਂ ਦੇਖੋ ਤਾਂ ਅਸੀਂ ਜਨਮ ਸਾਖੀ 'ਚ ਆਪਾਂ ਨੂੰ ਕੀ ਪਤਾ ਲੱਗਦਾ ਭਲਾ? ਪਿਤਾ ਮਹਿਤਾ ਕਲਿਆਣ ਰਾਏ ਨੇ ਪਹਿਲੋਂ ਦੇਵਨਾਗਰੀ ਸਿਖਾਉਣ ਵਾਸਤੇ ਪੰਡਤ ਜੀ ਕੋਲ ਭੇਜੇ ਮਹਾਰਾਜ, ਉਹਦੇ ਤੋਂ ਬਾਅਦ ਮੌਲਵੀ ਕੋਲ ਫਾਰਸੀ ਸਿੱਖਣ। ਉਹਨਾਂ ਜ਼ਮਾਨਿਆਂ 'ਚ ਸਾਢੇ ਪੰਜ ਸੌ ਪੰਜ ਸੌ ਸਾਲ ਪਹਿਲੋਂ ਸਰਕਾਰੀ ਨੌਕਰੀ ਲੈਣ ਲਈ ਇਹ ਦੋ ਜ਼ਬਾਨਾਂ ਦੀ ਜਾਣਕਾਰੀ ਜ਼ਰੂਰੀ ਸੀ। ਪਿਤਾ ਆਪਣੇ ਬੇਟੇ ਨੂੰ ਰੁਜ਼ਗਾਰ, ਅੱਛਾ ਰੁਜ਼ਗਾਰ ਦਿਵਾਉਣ ਦੇ ਉੱਛੁਕ ਸਨ। ਜੇ ਪੰਜਾਬੀ ਪੜ੍ਹਨ ਨਾਲ ਮਿਲਦਾ ਹੁੰਦਾ ਰੁਜ਼ਗਾਰ ਤਾਂ ਪੰਜਾਬੀ ਸਿਖਾ ਦਿੰਦੇ। ਇਹ ਤਾਂ ਸਨ ਪਿਤਾ ਦਾ ਪਿਤਾ ਦੀ ਦੇ ਸੁਪਨੇ। ਲੇਕਿਨ ਜਿਹੜੀ ਗੱਲ ਮੈਨੂੰ ਅਜੀਬ ਲੱਗਦੀ ਏ, ਤੁਹਾਨੂੰ ਵੀ ਸ਼ਾਇਦ ਲੱਗੇ, ਕਿ guru nanak dev ji ਏਸ਼ੀਆ ਦਾ ਭਰਮਣ ਕਰਦੇ ਰਹੇ। ਪੱਚੀ ਹਜ਼ਾਰ ਕਿਲੋਮੀਟਰ ਪਲੱਸ ਹੈ ਉਹਨਾਂ ਦਾ ਦੌਰਾ। ਜਿਨ੍ਹਾਂ ਲੋਕਾਂ ਨੂੰ ਪਿੰਡਾਂ 'ਚ ਸ਼ਹਿਰਾਂ 'ਚ ਮਿਲੇ, ਜ਼ਿੰਦਗੀ 'ਚ ਪਹਿਲੀ ਵਾਰੀ ਮਿਲੇ ਸੀ ਤੇ ਜ਼ਿੰਦਗੀ 'ਚ ਆਖਰੀ ਵਾਰੀ ਮਿਲੇ ਸੀ, ਪਹਿਲੀ ਵਾਰੀ ਤੇ ਆਖਰੀ ਵਾਰ। ਉਹਨਾਂ ਜਿੰਨੀਆਂ ਯਾਤਰਾਵਾਂ ਪਿਛਲੇਰੇ ਗੁਰੂ ਸਾਹਿਬਾਨ ਨਹੀਂ ਕਰ ਪਾਏ, ਲੇਕਿਨ ਨੌਵੇਂ ਪਾਤਸ਼ਾਹ ਬੰਗਾਲ ਤੇ ਬਿਹਾਰ ਤੱਕ, ਬੰਗਾਲ ਤੇ ਅਸਾਮ ਤੱਕ ਗਏ ਸਨ। ਉਹਨਾਂ ਦਾ ਰੂਟ ਉਹੀ ਸੀ ਜਿਹੜਾ ਪਹਿਲੀ ਪਾਤਸ਼ਾਹੀ ਦਾ ਰੂਟ ਸੀ। ਦੋ ਸੌ ਸਾਲ ਬਾਅਦ ਜਿੱਥੇ ਕਿਤੇ ਸੰਗਤ ਮਿਲਣ ਆਉਂਦੀ, ਮੱਥਾ ਟੇਕਦੀ ਤੇ ਇਤਰਾਜ਼ ਇਹ ਕਰਦੀ, ਮਹਾਰਾਜ ਇੰਨੀ ਦੇਰ ਬਾਅਦ ਦੀਦਾਰ ਹੋਏ। ਦੋ ਸੌ ਸਾਲ ਬਾਅਦ ਦਸ ਪੀੜ੍ਹੀਆਂ ਬਦਲ ਜਾਂਦੀਆਂ ਨੇ।
ਕੀ ਦਿੱਤਾ ਸੀ guru nanak dev ji ਨੇ ਲੋਕਾਂ ਨੂੰ? ਪੈਸੇ ਕਿ ਫੁਲਕੇ ਪ੍ਰਸ਼ਾਦੇ? ਖਾਲੀ ਹੱਥ ਗਏ ਸੀ। ਹਿੰਦੁਸਤਾਨ ਇਉਂ ਮਾਯੂਸ ਬੈਠਾ ਸੀ ਕਿ ਸਾਡਾ ਤਾਂ ਹੁਣ ਕੁਝ ਸੰਵਰ ਹੀ ਨਹੀਂ ਸਕਦਾ। ਹਰੇਕ ਨੂੰ ਮਿਲ ਮਿਲ ਕੇ ਮਹਾਰਾਜ ਨੇ ਕਿਹਾ ਸੀ, ਤੁਹਾਡਾ ਕੁਝ ਵਿਗੜ ਹੀ ਨਹੀਂ ਸਕਦਾ। ਭਰੋਸਾ ਦਿੱਤਾ ਸੀ, ਭਰੋਸੇ ਤੋਂ ਇਲਾਵਾ ਕੁਝ ਨਹੀਂ ਦਿੱਤਾ ਸੀ। ਇਹ ਕਿਹਾ ਸੀ ਕਿ ਤੁਸੀਂ ਨਿਰਭਉ ਤੇ ਨਿਰਵੈਰ ਦੇ ਬੱਚੇ ਹੋ, ਸੰਸਾਰ 'ਚ ਤੁਹਾਡਾ ਕੋਈ ਨਹੀਂ ਕੁਝ ਵਿਗਾੜ ਸਕਦਾ। ਇਸੇ ਕਰਕੇ ਆਪਾਂ ਪੰਜ ਪਿਆਰੇ ਵੀ ਦੇਖਦੇ ਹਾਂ, ਜਿਨ੍ਹਾਂ ਜਿਨ੍ਹਾਂ ਥਾਵਾਂ ਦੀ ਚਰਨ ਛੋਹ ਪ੍ਰਾਪਤ ਸੀ guru nanak dev ji ਦੀ, ਜਿਨ੍ਹਾਂ ਥਾਵਾਂ ਤੋਂ ਉਹਨਾਂ ਉਹਨਾਂ ਥਾਵਾਂ ਤੋਂ ਹੀ ਪੰਜ ਪਿਆਰੇ ਆਏ ਸੀ। ਇਸੇ ਕਰਕੇ ਗੋਕੁਲ ਚੰਦ ਨਾਰੰਗ ਦਾ ਇਹ ਕਥਨ ਬਹੁਤ ਮੁੱਲਵਾਨ ਹੈ ਕਿ ਉਹ ਫੌਲਾਦ ਜਿਹੜਾ guru nanak dev ji ਨੇ ਜ਼ਮੀਨ ਤੋਂ ਕੱਢਿਆ ਸੀ, ਉਸੇ ਦੀ ਕਿਰਪਾਨ ਬਣਾਈ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਫੌਲਾਦ ਉਹੀ ਸੀ, ਤੱਤ ਉਹੀ ਸੀ, ਉਹਨੂੰ ਢਾਲ ਦਿੱਤਾ, ਉਹਨੂੰ ਸ਼ੇਪ ਦੇ ਦਿੱਤੀ। ਜਿਹੜੀ ਗੱਲ ਇੰਪੋਰਟੈਂਟ ਮੈਂ ਆਪਣੇ ਵਿਦਿਆਰਥੀਆਂ ਨੂੰ ਤਾਂ ਦੱਸਦਾ ਹੀ ਹੁੰਦਾ, ਅੱਜ ਦੀ ਇਹ ਸੰਗਤ ਨੂੰ ਵੀ ਦੱਸਣਾ ਮੁਨਾਸਿਬ ਸਮਝਦਾ ਵੀ guru nanak dev ji ਨੇ ਇੰਨੇ ਲੰਮੇ ਸਫ਼ਰ 'ਚ ਨਾ ਆਪ ਖਾਣ ਪੀਣ ਦੀ ਚੀਜ਼ ਕੋਈ ਚੁੱਕੀ ਸੀ, ਨਾ ਪੈਸਾ ਚੁੱਕਿਆ ਸੀ, ਨਾ bhai mardana ji ਨੂੰ ਚੁੱਕਣ ਦਿੱਤਾ ਸੀ। ਜਿਹੜੀ ਚੀਜ਼ ਉਹਨਾਂ ਨੇ ਕਦੋਂ ਕਦੇ ਆਪਣੇ ਕੋਲੋਂ ਵੱਖ ਨਹੀਂ ਕੀਤੀ, ਆਪਣੇ ਤੋਂ ਦੂਰ ਨਹੀਂ ਕੀਤੀ, ਉਹ ਸੀ ਕਲਮ ਦਵਾਤ ਤੇ ਨੋਟਬੁੱਕ। ਮੁਸਲਮਾਨ ਫਖਰ ਨਾਲ ਆਪਣੇ ਆਪ ਨੂੰ ਆਖਦੇ ਨੇ ਅਸੀਂ ਅਹਿਲੇ ਕਿਤਾਬ ਹਾਂ। ਅਹਿਲੇ ਕਿਤਾਬ ਉਹ ਲੋਕ ਜਿਨ੍ਹਾਂ ਦਾ ਜਨਮ ਕਿਤਾਬ 'ਚ ਹੋਇਆ। ਉਹਨਾਂ ਤੋਂ ਬਾਅਦ guru nanak dev ji ਨੇ ਸਾਨੂੰ ਕਿਤਾਬ 'ਚੋਂ ਜਨਮ ਦਿੱਤਾ, ਕਲਮ ਦਵਾਤ ਤੇ ਨੋਟਬੁੱਕ। ਮੈਂ ਵਿਦਿਆਰਥੀਆਂ ਨੂੰ ਕਹਿੰਦਾ ਹੁੰਦਾ ਕਿ ਜਿਸ ਵਿਦਿਆਰਥੀ ਦੇ ਹੱਥ 'ਚ ਨੋਟਬੁੱਕ ਨਾ ਹੋਈ ਤੇ ਜੇਬ 'ਚ ਪੈਨ ਨਾ ਹੋਇਆ, ਮੈਂ ਹੁਣ ਤੁਹਾਨੂੰ ਝਿੜਕ ਤਾਂ ਸਕਦਾ ਨਹੀਂ, ਸਜ਼ਾ ਤਾਂ ਦੇ ਨਹੀਂ ਸਕਦਾ, ਇੰਨੀ ਗੱਲ ਆ ਸਕਦਾ ਵੀ guru nanak dev ji ਤੁਹਾਡੇ ਤੇ ਖੁਸ਼ ਨਹੀਂ ਹੋਣਗੇ। ਉਹਨਾਂ ਨੂੰ ਸੰਸਾਰ 'ਚ ਕਲਮ ਦਵਾਤ ਤੇ ਕਾਪੀ ਚੰਗੀ ਲੱਗੀ ਸੀ ਕੇਵਲ। ਦੂਸਰੀ ਗੱਲ, ਕਿਹੋ ਜਿਹੇ ਸਨ ਉਹ ਸਮੇਂ ਤੇ ਕਿਹੋ ਜਿਹੇ ਸਨ ਸਾਡੇ ਮਹਾਂਪੁਰਖ। ਦੋ ਵਾਕ ਸੁਣਾਣਾ ਸਿਰਫ bhai mardana ji ਬਾਰੇ, ਆਪਸ ਦੇ ਵਿੱਚ ਪ੍ਰੇਮ ਕੀ ਸੀ, ਸੰਬੰਧ ਕੀ ਸਨ, ਇੱਕ ਵਿੱਦਿਆ ਬਾਰੇ, ਬਸ ਦੋ ਦੋ ਵਾਕ ਸੁਣਾ ਕੇ ਖਿਮਾ। ਪਹਿਲਾ ਸਾਖੀਕਾਰ ਲਿਖਦਾ, ਜਦੋਂ ਬਾਬਾ ਬੰਦਗੀ ਕਰਨ ਲੱਗਦਾ, ਪੰਜ ਕਰਮ ਦੂਰ ਖਲੋ ਕੇ ਮਰਦਾਨਾ ਸਖਤ ਪਹਿਰਾ ਦਿੰਦਾ ਤਾਂ ਕਿ ਕੋਈ ਪਸ਼ੂ, ਪੰਛੀ ਜਾਂ ਮਨੁੱਖ ਤਿਨਾਂ ਦੀ ਬੰਦਗੀ ਵਿੱਚ ਵਿਘਨ ਨਾ ਪਾਏ। ਔਰ ਜਦ ਬਾਬਾ ਗਾਉਣ ਲੱਗਦਾ, ਉਠਾਏ ਕੇ ਰਬਾਬ ਇੰਨਾ ਨਜ਼ਦੀਕ ਆ ਕੇ ਬੈਠਦਾ ਕਿ ਗੋਡੇ ਨਾਲ ਗੋਡਾ ਖਹਿੰਦਾ। ਜ਼ਫਰ ਸਾਹਿਬ, ਹੈ ਨਾ ਸ਼ਾਇਰੀ? ਕੋਈ ਕਿਤਾਬ ਹਜ਼ਾਰ ਪੰਨਿਆਂ ਦੀ ਇਸ ਤਰ੍ਹਾਂ ਦਾ ਸੰਬੰਧ ਚਿੱਤਰ ਸਕਦੀ ਹੈ? ਜਦ ਬਾਬਾ ਬੰਦਗੀ ਕਰਨ ਲੱਗਦਾ, ਪੰਜ ਕਰਮ ਦੂਰ ਖਲੋ ਕੇ ਭਾਈ ਮਰਦਾਨਾ ਸਖਤ ਪਹਿਰਾ ਦਿੰਦਾ ਤਾਂ ਕਿ ਕੋਈ ਪਸ਼ੂ, ਪੰਛੀ ਜਾਂ ਮਨੁੱਖ ਤਿਨਾਂ ਦੀ ਬੰਦਗੀ ਵਿੱਚ ਵਿਘਨ ਨਾ ਪਾਏ। ਔਰ ਜਦ ਬਾਬਾ ਗਾਉਣ ਲੱਗਦਾ, ਉਠਾਏ ਕੇ ਰਬਾਬ ਇੰਨਾ ਨਜ਼ਦੀਕ ਆ ਕੇ ਬੈਠਦਾ ਕਿ ਗੋਡੇ ਨਾਲ ਗੋਡਾ ਖਹਿੰਦਾ।
ਅਗਲਾ ਅਗਲਾ ਵਾਕ। ਇੱਕ ਆਮ ਇਹ ਹੁੰਦਾ ਸੀ ਕਿ ਮਹਾਰਾਜ ਗਾਇਨ ਕਰਦੇ ਤੇ ਸਾਥ ਵਾਦਨ ਰਬਾਬ ਦਾ bhai mardana ji ਦਿੰਦੇ। ਇੱਕ ਦਿਨ ਉਲਟ ਹੋਇਆ, bhai mardana ji ਆਪਣੇ ਕੋਲੋਂ ਕੁਝ ਬੰਦ ਜੋੜ ਕੇ ਆਪ ਹੀ ਗਾਉਣ ਲੱਗ ਗਏ। ਉਹ ਬੰਦ ਸਾਖੀ 'ਚ ਲਿਖੇ ਹੋਏ ਨੇ, ਇੱਕੇ ਤਾਂ ਪੁੱਤਰ ਕਾਲੂਆਨ ਜਿਨ ਸਿਰੀ ਫੁਨ ਤਿਸ ਹੀ ਗੋਈ। ਪਿਤਾ ਕਲਿਆਣ ਰਾਏ ਦਾ ਬੇਟਾ ਇੱਕ ਜਿਹਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਸੀ, ਅੱਜ ਉਸ ਰਚਨਾ ਦਾ ਪੇੜਾ ਆਪਣੇ ਹੱਥਾਂ ਵਿੱਚ ਲੈ ਕੇ ਦੁਬਾਰਾ ਗੁੰਨਣ ਲੱਗ ਗਿਆ। ਰਚਨਾ ਦਾ ਪੇੜਾ ਆਪਣੇ ਹੱਥਾਂ 'ਚ ਲੈ ਕੇ ਦੁਬਾਰਾ ਗੁੰਨਣਾ ਸ਼ੁਰੂ ਕਰ ਦਿੱਤਾ। ਬਾਬੇ ਕਹਿਆ, ਨਾ ਭਾਈ, ਮੈਂ ਤਾਂ ਤੁਸਾਂ ਦੇ ਤਲਵੰਡੀ ਪਿੰਡ ਦੇ ਬੇਦੀਆਂ ਦਾ ਅਵਾਰਾ ਛੋਕਰਾ ਹਾਂ, ਜਿਸ ਦੀ ਕਿਤੇ ਸੁਣਵਾਈ ਨਹੀਂ। ਮਰਦਾਨੇ ਕਹਿਆ, ਇੱਕੇ ਤਾਂ ਪੁੱਤਰ ਕਾਲੂਆਣ ਜਿਨ ਸਿਰੀ ਫੁਨ ਤਿਸ ਹੀ ਗੋਈ, ਤੁਧ ਜੇਵਡ ਪਰਮੇਸ਼ਰ ਹੋਏ ਤਾਂ ਹੋਈ। ਪਰਮੇਸ਼ਰ ਹੋ ਸਕਦਾ ਤੁਹਾਡੇ ਜਿੱਡਾ, ਹੋਰ ਤੁਹਾਡੇ ਜਿੱਡਾ ਸੰਸਾਰ 'ਚ ਕੋਈ ਨਹੀਂ। ਬਾਬੇ ਕਹਿਆ, ਬਸ ਭਾਈ ਬਸ, ਏਦੂੰ ਅੱਗੇ ਨਹੀਂ ਚਲਾਵਣਾ ਹੋਰ ਅੱਖਰ ਕੋਈ। ਕਿਆ ਬਾਤ ਹੈ! ਤੋਪ ਚੱਲਦੀ, ਤੀਰ ਚੱਲਦਾ, ਤਲਵਾਰ ਚੱਲਦਾ, ਹਥਿਆਰ ਚੱਲਦੇ ਸੁਣੇ ਸੀ ਆਪਾਂ, ਏਦੂੰ ਅੱਗੇ ਨਹੀਂ ਚਲਾਵਣਾ ਹੋਰ ਅੱਖਰ ਕੋਈ। ਇਹ ਅੱਖਰ ਚਲਾਏ ਨੇ ਮਹਾਰਾਜ ਨੇ। ਉਹ ਅੱਖਰ ਜਿਹੜੇ ਚਲਾਏ ਸਨ ਉਹਨਾਂ ਨੇ, ਉਹ ਸਾਡੇ ਦਿਲਾਂ ਤੇ ਉੱਕਰੇ ਪਏ, ਉੱਕਰੇ ਰਹਿਣਗੇ। ਤੁਹਾਡੇ ਸਾਰਿਆਂ ਉੱਪਰ ਉੱਕਰ, ਸਾਰਿਆਂ ਦੇ ਦਿਲਾਂ ਤੇ ਉੱਕਰੇ ਰਹਿਣ। ਮੈਨੂੰ ਪ੍ਰਬੰਧਕਾਂ ਨੇ ਯਾਦ ਕੀਤਾ, ਜਦੋਂ ਕਿ ਮੈਂ ਇਹਨਾਂ ਚੋਂ ਕਿਸੇ ਨੂੰ ਜਾਣਦਾ ਨਹੀਂ ਹਾਂ, ਫੇਰ ਵੀ ਇਹਨਾਂ ਨੇ ਮੇਰੇ ਤੇ ਕਿਰਪਾ ਕੀਤੀ, ਇੱਥੇ ਤੁਹਾਡੇ ਨਾਲ ਮਿਲਣ ਦਾ ਮੌਕਾ ਮਿਲਿਆ। ਮੈਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ, ਬਹੁਤ ਮਿਹਰਬਾਨੀ। ਗੁਰੂ ਮਹਾਰਾਜ ਤੁਹਾਡੇ ਤੇ ਹਮੇਸ਼ਾ ਮਿਹਰਬਾਨ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।